ਸਾਰਿਆਂ ਨੂੰ ਪਿਆਰ ਸਤਿਕਾਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਇਸੇ ਤਰ੍ਹਾਂ ਠੀਕ ਠਾਕ ਰੱਖੇ। ਇਸ ਬੀਚ ਤੇ ਕਾਫੀ ਵਾਰੀ ਵੀਡੀਓ ਬਣ ਚੁੱਕੀ ਆ। ਪਿੱਛੇ ਮੇਰੇ ਤੁਹਾਨੂੰ ਸ਼ਾਇਦ ਦਿਸਦਾ ਹੋਵੇ ਲਾਈਟ ਹਾਊਸ, ਤੇ ਇੱਧਰ ਹੈਗਾ ਆਇਓ ਅੰਦਰਿਆ ਚਰਚ। ਆ ਸਾਰਿਆਂ ਦਾ ਮੇਰੇ ਚੈਨਲ ਵਿੱਚ ਸਵਾਗਤ ਹੈ। ਤੇ ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਮੈਨੂੰ ਸਬਸਕ੍ਰਾਈਬ ਕਰ ਰਹੇ ਆ ਤੇ ਗ੍ਰੀਕ ਸਿੱਖ ਰਹੇ ਆ, ਗ੍ਰੀਕ ਲੈਂਗੁਏਜ ਹਨਾ, Greek language with me in Punjabi, ਜਿਹੜੇ ਲੈਸਨਸ ਤੁਹਾਡੇ ਲਈ ਮੈਂ ਪਾਉਂਦੀ ਹਾਂ। ਕਾਫੀ ਲੈਸਨਸ ਪੈ ਚੁੱਕੇ ਹਨ, ਜਿਨ੍ਹਾਂ ਨੇ ਹਜੇ ਤੱਕ ਸਾਰੇ ਲੈਸਨਸ ਨਹੀਂ ਦੇਖੇ ਉਹ ਚੰਗੀ ਤਰ੍ਹਾਂ ਦੇਖ ਲਓ, ਕਿਉਂਕਿ ਨੈਕਸਟ ਲੈਸਨ ਜਲਦੀ ਆ ਰਿਹਾ। ਅੱਜ ਜਿਹੜਾ ਵੀਡੀਓ ਬਣਾਉਣ ਦਾ ਮਕਸਦ ਮੇਰਾ ਹੋਰ ਹੈ। ਅੱਜ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਖਾਸ ਚੀਜ਼ ਦਿਖਾਵਾਂਗੀ, ਜਿਹਦੇ ਵਿੱਚ ਇਹ ਦੇਖਿਓ ਤੁਸੀਂ ਕਿ ਜਿਹੜੇ ਮਨੁੱਖ ਹੈਗੇ ਆ ਕਈ ਤਰ੍ਹਾਂ ਦੇ ਇਸ ਧਰਤੀ ਤੇ ਹੈਗੇ ਆ। ਕੁਝ ਅਜਿਹੇ ਹੈਗੇ ਆ ਜਿਹੜੇ ਦੂਜਿਆਂ ਦਾ ਘਰ ਬਣਦਾ ਦੇਖ ਕੇ ਸੜਦੇ ਆ, ਕਈ ਦੂਜਿਆਂ ਨੂੰ ਘਰ ਬਣਾ ਕੇ ਦਿੰਦੇ ਆ, ਕਈ ਬਣਿਆ ਦੇਖ ਕੇ ਉਹਨਾਂ ਤੋਂ ਜਰਿਆ ਨਹੀਂ ਜਾਂਦਾ। ਬਹੁਤ ਤਰ੍ਹਾਂ ਦੇ ਲੋਕ। ਤੇ ਕਈ ਇਸ ਤਰ੍ਹਾਂ ਦੇ ਵੀ ਮਨੁੱਖ ਹੈਗੇ ਆ ਜਿਹੜੇ ਪੰਛੀਆਂ ਨੂੰ ਆਲ੍ਹਣਾ ਬਣਾ ਕੇ ਦਿੰਦੇ ਆ ਤੇ ਜਾਨਵਰਾਂ ਨੂੰ ਉਹਨਾਂ ਦੇ ਘੋਗਰੇ ਬਣਾ ਕੇ ਦਿੰਦੇ ਆ, ਉਹਨਾਂ ਦੇ ਘਰ ਬਣਾ ਕੇ ਦਿੰਦੇ ਆ ਛੋਟੇ ਛੋਟੇ। ਬਹੁਤ ਤਰ੍ਹਾਂ ਦੀ ਦੁਨੀਆ ਹੈਗੀ ਹੈ। ਪਰਮਾਤਮਾ ਨੇ ਜਿਸ ਨੂੰ ਜਿਸ ਤਰ੍ਹਾਂ ਦਾ ਬਣਾ ਕੇ, ਜਿਸ ਤਰ੍ਹਾਂ ਦੀ ਡਿਊਟੀ ਲਾ ਕੇ ਇਸ ਧਰਤੀ ਤੇ ਭੇਜਿਆ, ਉਹ ਉਸੇ ਤਰ੍ਹਾਂ ਦਾ ਇੱਥੇ ਕੰਮ ਕਰਦਾ। ਠੀਕ ਹੈ ਜੀ, ਉਹਦੇ ਹੁਕਮ 'ਚ ਹੀ ਉਹ ਕਰਦਾ ਜੋ ਵੀ ਕਰਦਾ। ਮੇਰਾ ਮੰਨਣਾ ਇਹ ਹੈ ਗੁਰਬਾਣੀ ਦੇ ਅਨੁਸਾਰ। ਤੇ ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ ਤੇ ਮੈਨੂੰ ਸਪੋਰਟ ਕਰ ਰਹੇ ਵਧੀਆ। ਚਲੋ ਸਪੋਰਟ ਹੀ ਸਮਝ ਲਓ, ਕਿਉਂਕਿ ਹਾਲੇ ਤੱਕ ਤਾਂ ਕੋਈ ਮੋਨੀਟਾਈਜ਼ ਵਗੈਰਾ ਤਾਂ ਨਹੀਂ ਹੋਇਆ ਚੈਨਲ, ਪਰ ਹੋ ਜਾਊਗਾ ਜੇ ਤੁਹਾਡਾ ਇਸੇ ਤਰ੍ਹਾਂ ਹੀ ਸਾਥ ਰਿਹਾ। ਵਧੀਆ ਤੁਸੀਂ ਸਿੱਖ ਰਹੇ ਹੋ, ਗ੍ਰੀਕ ਸਿੱਖ ਰਹੇ ਹੋ, ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਲੈਸਨ ਪਾ ਕੇ ਤੇ ਬਹੁਤ ਵਧੀਆ ਲੱਗਦਾ ਆ। ਤੁਸੀਂ ਮੇਰੇ ਪਿੱਛੇ ਸ਼ਾਇਦ ਇੱਥੇ ਦੇਖੋਗੇ ਕਿ ਕਾਂ ਵੀ ਫਿਰਦੇ ਆ ਇੱਥੇ। ਆਪਣੇ ਤਾਂ ਕਹਿੰਦੇ ਅਲੋਪ ਹੀ ਹੋ ਗਏ ਕਾਂ ਤੇ ਚਿੜੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ, ਪਰ ਇੱਥੇ ਹਜੇ ਵੀ ਹੈਗੇ ਆ ਕਾਂ। ਅੱਜ ਵੀਡੀਓ ਦੇ ਨਾਲ ਬਣੇ ਰਹੋ, ਮੈਂ ਤੁਹਾਨੂੰ ਦਿਖਾਉਣੀ ਹੈ ਕਿ ਇੱਥੇ ਕਿਹੜੀ ਖਾਸ ਗੱਲ ਹੈ, ਕਿਹਨੇ ਕਿਹਦੇ ਵਾਸਤੇ ਕੀ ਬਣਾਇਆ ਹੋਇਆ, ਤੇ ਤੁਸੀਂ ਜ਼ਰੂਰ ਦੇਖਿਓ, ਇੰਜੋਏ ਕਰਿਓ। ਉਹ ਪਿੱਛੇ ਮੇਰੇ ਇੱਕ ਸ਼ਿਪ ਵੀ ਆ ਰਿਹਾ, ਉਹਨੂੰ ਵੀ ਇੰਜੋਏ ਕਰੋ, ਸਮੁੰਦਰ ਵੀ ਦੇਖੋ। ਤੇ ਅੱਜ ਦਾ ਜਿਹੜਾ ਮੌਸਮ ਹੈ ਥੋੜਾ ਜਿਹਾ ਬੱਦਲਵਾਈ ਵਾਲਾ, ਕਈ ਦਿਨਾਂ ਦੀ ਬਾਰਿਸ਼ ਪੈ ਕੇ ਪੈ ਰਹੀ ਸੀਗੀ ਤੇ ਅੱਜ ਥੋੜਾ ਜਿਹੀ ਥੋੜੀ ਜਿਹੀ ਰਾਹਤ ਮਿਲੀ ਹੈ। ਤੇ ਮੈਂ ਕਿਹਾ ਚਲ ਵਾਕ ਕਰਕੇ ਆਉਣੇ ਆ, ਨਾਲੇ ਵੀਡੀਓ ਬਣਾਉਣੇ ਆ। ਤੇ ਮੈਨੂੰ ਇੱਕ ਖਾਸ ਚੀਜ਼ ਇੱਥੇ ਦਿਸੀ, ਜਿਹੜੀ ਦਿਸੀ ਤਾਂ ਬਹੁਤ, ਵੇਖੀ ਤਾਂ ਬਹੁਤ ਵਾਰੀ ਹੈ, ਪਰ ਮੈਂ ਕਿਹਾ ਚੱਲ ਅੱਜ ਵੀਡੀਓ ਦੇ ਵਿੱਚ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦੀ ਹਾਂ। ਇੱਥੇ ਅੱਗੇ ਵੀ ਵੀਡੀਓ ਬਣਾਈ ਹੈ। ਲਾਈਟ ਹਾਊਸ ਹੈ ਉਹ, ਆਇਓ ਅੰਦਰ ਕਲੀਸਿਆ ਯਾਨੀ ਕਿ ਚਰਚ, ਤੇ ਆ ਜੈਤੂਨ ਦੇ ਦਰਖਤ, ਆਹ ਸਮੁੰਦਰ ਤੇ ਪਿੱਛੇ ਫਿਰਦੇ ਛਿੱਪ। ਬਣੇ ਰਹੋ ਵੀਡੀਓ ਦੇ ਨਾਲ। ਆਹ ਦੇਖੋ, ਪੰਛੀਆਂ ਨੇ ਰੌਣਕਾਂ ਲਾਈਆਂ ਹਨਾ। ਇੱਥੇ ਬੰਦੇ ਘੱਟ ਆ ਤੇ ਪੰਛੀ ਜ਼ਿਆਦੇ ਆ ਜਿੱਥੇ ਮੈਂ ਆਈ ਆ। ਉਹ ਦੇਖੋ, ਉੱਥੇ ਕਾਂ, ਤੁਹਾਨੂੰ ਸ਼ਾਇਦ ਪਹਿਚਾਣ ਆ ਜੂਗੀ ਕਾਂ ਦੀ, ਉਹ ਇਕੱਲਾ ਹੀ ਫਿਰਦਾ। ਤੇ ਇੱਥੇ ਹੋਰ ਵੀ ਬਹੁਤ ਫਿਰਦੇ ਆ ਕਾਂ, ਉੱਧਰ ਫਿਰਦੇ ਆ, ਉਹ ਆਪਦੀ ਟੋਲੀ ਅੱਡ ਬਣਾਈ ਫਿਰਦੇ ਆ। ਅੱਡ ਕਾਹਦੀ ਵੀ ਚੱਲ ਜਿੱਥੇ ਜੇ ਉਹਨਾਂ ਨੂੰ ਸੂਤ ਲੱਗਦਾ, ਉਹ ਵੀ ਚਾਰ ਪੰਜ ਉੱਥੇ ਫਿਰਦੇ ਆ ਕਾਂ। ਮੈਨੂੰ ਕਾਂ ਦੇਖਣ ਦਾ ਅੱਜ ਬੜਾ ਚਾਅ ਜਿਹਾ ਹੀ ਚੜ੍ਹ ਗਿਆ ਵੀ ਮੈਂ ਥੋੜ੍ਹੇ ਜਿਹੇ ਦਿਨ ਹੋ ਗਏ ਫੋਨ ਕਰਿਆ ਤੇ ਕਹਿੰਦੇ ਕਾਂ ਹੈ ਹੀ ਨਹੀਂ। ਮੈਂ ਕਿਹਾ ਕਮਾਲ ਦੀ ਗੱਲ ਹੈ, ਕਾਂ ਹੀ ਮੁੱਕ ਗਏ। ਮੈਂ ਕਿਹਾ ਤਾਂਹੀਓ ਹੀ ਫਿਰ ਅੱਜ ਕੱਲ੍ਹ ਲੋਕਾਂ ਦਾ ਆਉਣਾ ਜਾਣਾ ਵੀ ਘੱਟ ਗਿਆ। ਕਾਂ ਸੁਨੇਹਾ ਲੈ ਕੇ ਜਾਂਦੇ ਹੁੰਦੇ ਸੀ ਪਹਿਲਾਂ ਵੀ ਜਦੋਂ ਕੋਈ ਆਉਂਦਾ, ਕਾਂ ਬੋਲਦਾ ਤੇ ਕਹਿੰਦੇ ਸੀ ਕੋਈ ਆਊਗਾ। ਕਾਵਾਂ ਦੇ ਵਿਚਾਰਿਆਂ ਦੇ ਦੇਖਣ ਨੂੰ ਬਾਹਰ ਹੁੰਦਾ ਹੀ ਨਹੀਂ ਕੁਛ। ਪਹਿਲਾਂ ਚੁੱਲ੍ਹੇ ਚੌਂਤਰੇ ਹੁੰਦੇ ਸੀਗੇ, ਬਾਹਰ ਲੋਕੀ ਰੋਟੀਆਂ ਬਣਾਉਂਦੇ ਸੀਗੇ, ਕਾਵਾਂ ਨੂੰ ਵੀ ਝਾਕ ਹੁੰਦੀ ਸੀ ਵੀ ਕੋਈ ਮਾੜਾ ਮੋਟਾ ਬੀਬੀ ਅੰਦਰ ਬਾਹਰ ਜਾਵੇ ਤੇ ਮੇਰਾ ਵੀ ਦਾਅ ਲੱਗੇ, ਤੇ ਕਾਂ ਫਿਰ ਭੱਜ ਕੇ ਕਈ ਵਾਰੀ ਆਪਦਾ ਦਾਅ ਲਾ ਲੈਂਦੇ ਸੀਗੇ। ਤੇ ਹੁਣ ਤਾਂ ਬਸ ਮੈਨੂੰ ਪਤਾ ਨਹੀਂ, ਵੈਸੇ ਕਾਫੀ ਟਾਈਮ ਹੋ ਗਿਆ ਮੈਨੂੰ ਇੰਡੀਆ ਗੇੜਾ ਮਾਰੇ, ਤੇ ਜਾ ਕੇ ਹੀ ਪਤਾ ਲੱਗੂਗਾ ਹੁਣ ਉੱਥੇ ਕੀ ਹਿਸਾਬ ਕਿਤਾਬ ਹੈ। ਤੇ ਨਹੀਂ ਤਾਂ ਫਿਰ ਅੱਗੇ ਕਹਿੰਦੇ ਹੁੰਦੇ ਸੀ ਵੀ ਕਾਂ ਆਵੇ ਤੇ ਕੋਈ ਸੁਨੇਹਾ ਲੈ ਕੇ ਆਵੇ ਤੇ ਉਹਨੂੰ ਚੂਰੀ ਕੁੱਟ ਕੇ ਪਾਈਏ ਅਸੀਂ, ਹਨਾ। ਤੇ ਪਰ ਇੱਥੇ ਕਾਂ ਹਜੇ ਹੈਗੇ ਆ। ਚਲੋ ਹੋਰ ਗਾਂਹ ਜਾ ਕੇ ਦਿਖਾਉਣੀ ਆ ਤੁਹਾਨੂੰ ਉਹ ਖਾਸ ਚੀਜ਼। ਆਹ ਦੇਖੋ, ਆਹ ਕੀ ਦਿਖ ਰਿਹਾ ਤੁਹਾਨੂੰ? ਬਿੱਲੀ ਇੱਕ ਉਹ ਪਈ। ਬਹੁਤ ਸਾਰੀਆਂ ਇੱਥੇ ਨਾ ਬਿੱਲੀਆਂ ਰਹਿੰਦੀਆਂ ਇਸ ਏਰੀਏ ਦੇ ਵਿੱਚ। ਤੇ ਹੁਣ ਇਹ ਤਾਂ ਮੈਨੂੰ ਪਤਾ ਨਹੀਂ, ਪਰ ਕਿਸੇ ਨੇ ਬਿੱਲੀਆਂ ਵਾਸਤੇ ਬਹੁਤ ਸਾਰੇ ਘਰ ਬਣਾ ਛੱਡੇ ਆ ਇਸ ਤਰ੍ਹਾਂ ਦੇ। ਆਹ ਦੇਖੋ, ਇੱਕ ਆਹ ਤੇ ਵਿੱਚ ਉਹਦਾ ਫੂਡ ਵੀ ਪਿਆ ਬਿੱਲੀ ਦਾ, ਠੀਕ ਹੈ। ਹੁਣ ਮੀਂਹ ਨਾਲ ਭਿੱਜਿਆ ਪਿਆ ਵਿਚਾਰੀ ਦਾ ਘਰ। ਉੱਥੇ ਬਹੁਤ ਸਾਰੇ ਘਰ ਆਉਣਗੇ। ਬਹੁਤ ਸਾਰੀਆਂ ਇੱਥੇ ਬਿੱਲੀਆਂ ਇਸ ਵਕਤ ਪਤਾ ਨਹੀਂ ਹੁਣ ਆਪਦੀਆਂ ਰੋਜੀ ਰੋਟੀ ਇਕੱਠੀ ਕਰਨ ਗਈਆਂ ਹੋਣਗੀਆਂ, ਤੇ ਕਾਫੀ ਫਿਰਦੀਆਂ ਹੁੰਦੀਆਂ ਇੱਥੇ। ਤੁਹਾਨੂੰ ਹੋਰ ਵੀ ਅੱਗੇ ਜਾ ਕੇ ਦਿਖਾਉਣੀ ਆ। ਆਹ ਦੇਖੋ, ਆਹ ਦਰਖਤ ਥੱਲੇ ਵੀ ਬਣਾਏ ਹੋਏ ਆ ਘਰ।
ਤੇ ਵਧੀਆ ਗੱਲ ਹੈ। ਚਲੋ ਕਈ ਲੋਕੀ ਸੋਚਦੇ ਆ, ਜਿਹੜੇ ਕਈ ਜਿਹੜੇ ਪੰਛੀਆਂ ਨੂੰ ਚੋਗਾ ਵੀ ਪਾਉਂਦੇ ਆ ਹਨਾ, ਤੇ ਕਈ ਜਾਨਵਰਾਂ ਵਾਸਤੇ ਇਸ ਤਰ੍ਹਾਂ ਘਰ ਵੀ ਬਣਾ ਕੇ ਰੱਖਦੇ ਆ, ਤੇ ਕਈ ਪੰਛੀਆਂ ਵਾਸਤੇ ਆਲ੍ਹਣੇ ਵੀ ਬਣਾਉਂਦੇ ਆ। ਤੇ ਕਈਆਂ ਦੇ ਵਿਚਾਰ ਇਹ ਹੁੰਦੇ ਆ ਕਿ ਉਹਨਾਂ ਨੂੰ ਤੁਸੀਂ ਆਲਸੀ ਬਣਾਉਂਦੇ ਹੋ। ਇਹ ਆਪਦੀ ਆਪਦੀ ਸੋਚ ਆ, ਜਿਵੇਂ ਜਿਹੜੀ ਕਿਸੇ ਦੀ ਡਿਊਟੀ ਲਾਈ ਆ ਉਹਨੇ ਉਸੇ ਤਰ੍ਹਾਂ ਹੀ ਕਰਨੀ ਆ। ਜਿਵੇਂ ਕਿਸੇ ਦੀ ਨਿੰਦਿਆ ਕਰਨ ਤੇ ਲਾਈ ਹੋਈ ਆ, ਆਲੋਚਨਾ ਕਰਨ ਤੇ ਲਾਈ ਹੋਈ ਆ, ਤੇ ਕਿਸੇ ਦੀ ਭਲਾ ਕਰਨ ਤੇ ਲਾਈ ਵੀ ਆ। ਜਿਵੇਂ ਕੋਈ ਸੋਚਦਾ ਉਹਨੂੰ ਜਿਵੇਂ ਸਹੀ ਲੱਗਦਾ ਹੈ ਨਾ। ਤੇ ਬਾਕੀ ਆਪਾਂ ਤਾਂ ਕਿਸੇ ਨੂੰ ਕੁਛ ਨਹੀਂ ਕਹਿੰਦੇ, ਜੋ ਜਿਹਦੀ ਸੋਚ ਹੈ ਉਹਦੇ ਮੁਤਾਬਕ ਉਸਨੇ ਸੋਚਣਾ ਹੁੰਦਾ। ਆਹ ਦੇਖੋ ਤੁਸੀਂ ਵੇਖੋ ਕਿੰਨੇ ਸੋਹਣੇ ਸੋਹਣੇ ਕਿਸੇ ਨੇ ਘਰ ਬਣਾਏ ਆ। ਘਰਾਂ ਦਾ ਜਿਹੜਾ ਹੈਗਾ ਸਿਸਟਮ ਵਿੱਚ ਫੂਡ ਰੱਖਿਆ, ਬਾਹਰ ਪਾਣੀ ਵੀ ਰੱਖਿਆ, ਤੇ ਉਹ ਬੈਠੀ ਘਰ ਦੀ ਮਾਲਕਣ ਤੇ ਇੱਕ ਉਹ ਜਾਂਦੀ। ਪਤਾ ਨਹੀਂ ਹੁਣ ਇਹਦੇ ਵਿੱਚ ਕਿੰਨੀਆਂ, ਇਹਨਾਂ ਨੂੰ ਕਿਹੜਾ ਕੋਈ ਵਿਚਾਰੀਆਂ ਨੂੰ ਉਹ ਹੈਗਾ ਮੇਰ ਤੇਰ, ਜਿਹਨੂੰ ਸੂਤ ਲੱਗਦਾ ਹੋਣਾ ਬਹਿ ਜਾਂਦੀ ਹੋਣੀ ਜਾਂ ਲੜਦੀਆਂ ਹੋਣਗੀਆਂ, ਆਪਾਂ ਨੂੰ ਤਾਂ ਪਤਾ ਨਹੀਂ ਹੁਣ ਇਹਨਾਂ ਬਾਰੇ ਕੀ ਕਰਦੀਆਂ ਕੀ ਨਹੀਂ। ਪਰ ਘਰ ਇਹਨਾਂ ਦੇ ਵਧੀਆ ਇਸ ਤਰ੍ਹਾਂ ਬਣੇ ਹੋਏ ਆ। ਆਵੇ ਆਪਦਾ ਫੂਡ ਖਾਈ ਜਾਂਦੀਆਂ। ਬਹੁਤ ਸਾਰੀਆਂ ਬਿੱਲੀਆਂ, ਥੋੜ੍ਹੀਆਂ ਨਹੀਂ। ਚਲੋ ਇਹ ਸੀ ਇੱਕ ਖਾਸ ਚੀਜ਼ ਜਿਹੜੀ ਮੈਂ ਤੁਹਾਨੂੰ ਵਿਖਾਉਣੀ ਸੀਗੀ। ਤੇ ਬਾਕੀ ਬੀਚ ਦਾ ਨਜ਼ਾਰਾ ਤੁਸੀਂ ਦੇਖ ਲਓ ਕਿੰਨਾ ਸੋਹਣਾ। ਇਹ ਬਹੁਤ ਸਾਰੇ ਬਣਾਏ ਹੋਏ ਆ, ਥੋੜ੍ਹੇ ਜਿਹਾ ਉੱਧਰ ਵੀ ਬਣੇ ਆ, ਮੈਨੂੰ ਤਾਂ ਹੁਣ ਸਾਰੇ ਕਵਰ ਨਹੀਂ ਹੋਣੇ ਵੀਡੀਓ ਵਿੱਚ। ਬਸ ਮੈਂ ਤੁਹਾਡਾ ਧਿਆਨ ਇਸ ਪਾਸੇ ਲਿਆਉਣਾ ਚਾਹੁੰਦੀ ਸੀਗੀ ਕਿ ਹਰ ਤਰ੍ਹਾਂ ਦਾ ਇਨਸਾਨ ਇਸ ਧਰਤੀ ਤੇ ਮੌਜੂਦ ਹੈ। ਆ ਜਾਂਦੀ ਸ਼ੇਰ ਦੀ ਮਾਸੀ। ਚਲੋ ਜੀ, ਹਾਂ, ਮਿਲਦੇ ਆ ਫਿਰ ਨੈਕਸਟ ਵੀਡੀਓ ਵਿੱਚ ਜਲਦੀ ਹੀ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਹਮੇਸ਼ਾ ਚੜ੍ਹਦੀ ਕਲਾ ਚ ਰਹੋ।